ਹਰਿਆਣਾ, ਹਿਮਾਚਲ ਦੀ, ਤਾਂ ਉੱਥੇ ਵੀ ਬੁਰਾ ਹਾਲ ਹੋਇਆ ਪਿਆ, ਕਿਉਂਕਿ ਉੱਥੋਂ ਵੀ ਮੀਂਹ ਬਹੁਤ ਪੈ ਰਿਹਾ, ਉੱਥੇ ਪਾਣੀ ਬਹੁਤ ਇਕੱਠਾ ਹੋਇਆ ਪਿਆ। ਕਿੱਥੇ ਕਿੱਥੇ ਪਾਣੀ ਇਕੱਠਾ ਹੋ ਰਿਹਾ ਹੈ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਰਜਿੰਦਰ ਸਿੰਘ ਮਾਨਸਾ ਕੋਲ, ਕਿਉਂਕਿ ਮਾਨਸਾ ਦਾ ਵੀ ਦੱਸਿਆ ਰਿਹਾ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਮਾਨਸਾ ਜ਼ਿਲ੍ਹੇ ਦਾ। ਉੱਥੇ ਕਾਫੀ ਗਲੀਆਂ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਇਕੱਠਾ ਹੋਇਆ ਪਿਆ, ਤਾਂ ਪਰ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਨਹੀਂ ਅਮਲ ਵਿੱਚ ਲਿਆਂਦੀ ਜਾ ਰਹੀ। ਇਸ ਪੂਰੇ ਵਿਸ਼ੇ ਤੇ ਕਰਦੇ ਉਹਨਾਂ ਨਾਲ ਗੱਲਬਾਤ। ਤਾਂ ਹਰਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਹਰਿੰਦਰ ਸਿੰਘ ਜੀ, ਪਹਿਲਾਂ ਸ਼ੁਰੂਆਤ ਤੁਹਾਡੇ ਸ਼ਹਿਰ ਮਾਨਸਾ ਤੋਂ ਹੀ ਕਰਦੇ ਹਾਂ, ਉੱਥੇ ਦਾ ਮੈਨੂੰ ਦੱਸੋ ਹਾਲ ਫਿਲਹਾਲ ਕੀ ਹੈ?
ਸਾਡੇ ਸੀਵਰੇਜ ਦਾ ਪਾਣੀ ਬਹੁਤ ਜ਼ਿਆਦਾ ਫਿਰਦਾ ਜੀ, ਗਲੀਆਂ 'ਚ ਵੀ ਹੈ, ਕਿਉਂਕਿ ਪਾਣੀ ਦੀ ਨਿਕਾਸੀ ਨਹੀਂ ਹੈ।
ਜੀ ਜੀ
ਪਿੱਛੇ ਪਿਛਲੇ ਦਿਨੀ ਸਾਡੇ ਉਦਘਾਟਨ ਵੀ ਕੀਤਾ ਸੀ, ਮੰਤਰੀ ਸਾਹਿਬਾਨ ਵੀ ਆਏ ਸੀਗੇ। ਗੱਲ ਕਰ ਕੋਈ ਮਸਲਾ ਸਟੇ ਵਾਲਾ ਹੋ ਗਿਆ ਜਾਂ ਹੋਰ, ਇਸ ਕਰਕੇ ਮਤਲਬ ਜਿਹੜਾ ਪਣਤਾਲਾ ਉੱਥੇ ਦਾ ਉੱਥੇ ਰਹਿ ਗਿਆ, ਜਿਹੜਾ ਪਾਣੀ ਆ ਉਹ ਉਸੇ ਤਰ੍ਹਾਂ ਹੀ ਹੈ, ਕਿਉਂਕਿ ਰੋਜ਼ਾਨਾ ਹਜ਼ਾਰਾਂ ਲੀਟਰ ਪਾਣੀ ਹੈ ਜਿਹੜਾ ਸੀਵਰੇਜ ਦੇ ਵਿੱਚ ਹੀ ਜਾਂਦਾ ਹੈ, ਤਾਂ ਉਹ ਪਾਣੀ ਦੀ ਨਿਕਾਸੀ ਹੈ ਨਹੀਂ। ਇਸ ਕਰਕੇ ਸਾਡੇ ਇੱਕ ਮੇਨ ਸੜਕ ਹੈ, ਉਹਦੇ ਤੋਂ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਫਿਰਦਾ, ਜਿਹਨੂੰ ਅਸੀਂ ਮਤਲਬ ਸਰਸਾ ਰੋਡ ਕਹਿੰਦੇ ਆ, ਇੱਕ ਨੈਸ਼ਨਲ ਹਾਈਵੇ ਦੀ ਤਰ੍ਹਾਂ ਹੀ ਹੈ ਉਹ। ਉਹਦੇ ਉੱਤੇ ਕਾਫੀ ਬੁਰਾ ਹਾਲ ਹੈ, ਬੱਸਾਂ ਕਾਰਾਂ ਹੀ ਲੰਘਦੀਆਂ ਨੇ ਧੱਕੇ ਜੇ ਨਾਲ, ਸਕੂਟਰ ਸਕਾਟਰ ਦਾ ਕੋਈ ਲੰਘ ਨਹੀਂ ਰਿਹਾ, ਸਕੂਟਰੀ ਮੋਟਰਸਾਈਕਲ। ਇਸ ਕਰਕੇ ਮਤਲਬ ਧਿਆਨ ਦੇਣ ਦੀ ਥੋੜੀ ਜਿਹੀ ਜ਼ਰੂਰਤ ਹੈ। ਕਾਫੀ ਮਤਲਬ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ।
ਡਾਕਟਰ ਸਾਹਿਬ, ਜ਼ਾਹਿਰ ਹੈ ਕਿ ਨਗਰ ਨਿਗਮ ਨੂੰ ਉੱਥੇ ਆਪਣਾ ਕਾਰਗੁਜ਼ਾਰੀ ਵਧੀਆ ਕਰਨੀ ਚਾਹੀਦੀ ਹੈ। ਦੇਖੋ ਹੁਣ ਕਿਉਂਕਿ ਸਕੂਲ ਖੁੱਲ੍ਹੇ ਨੇ, ਤਾਂ ਹੁਣ ਬੱਚਿਆਂ ਨੇ ਸਕੂਲਾਂ 'ਚ ਵੀ ਜਾਣਾ ਹੁੰਦਾ ਹੈ, ਤਾਂ ਬੱਚਿਆਂ ਨੂੰ ਵੀ ਪਰੇਸ਼ਾਨੀਆਂ ਆਉਣਗੀਆਂ, ਕਿਉਂਕਿ ਬੱਚੇ ਦੇਖੋ ਪਹਿਲਾਂ ਹੀ ਸਕੂਲ ਕਾਫੀ ਕਾਰਨਾਂ ਕਰਕੇ ਲੱਗ ਨਹੀਂ ਸਕੇ ਸੀਗੇ ਤੇ ਗਰਮੀ ਕਰਕੇ। ਤਾਂ ਹੁਣ ਠੀਕ ਹੈ, ਅਸੀਂ ਮੰਨਦੇ ਹਾਂ ਮੀਂਹ ਪੈ ਰਿਹਾ, ਦਿੱਕਤਾਂ ਸਾਰਿਆਂ ਨੂੰ ਨੇ, ਪਰ ਪ੍ਰਸ਼ਾਸਨ ਨੂੰ ਵੀ ਅਣਗਹਿਲੀਆਂ ਪ੍ਰਸ਼ਾਸਨ ਸਾਹਮਣੇ ਆ ਰਹੀਆਂ। ਇਕੱਲਾ ਮਾਨਸਾ ਨਹੀਂ, ਤੁਹਾਨੂੰ ਦੱਸ ਦਿੰਦਾ ਕਿ ਪਟਿਆਲਾ, ਸੰਗਰੂਰ, ਨਾਭਾ, ਬਹੁਤ ਸਾਰੇ ਅਜਿਹੇ ਸ਼ਹਿਰ ਨੇ ਜਿੱਥੇ ਕਿ ਸਾਰਾ ਕੁਝ ਪਾਇਆ ਜਾ ਰਿਹਾ। ਜਦ ਕਿ ਡਾਕਟਰ ਸਾਹਿਬ ਸਵਾਲ ਇਹ ਖੜਾ ਹੁੰਦਾ ਹੈ ਵੀ ਸਰਕਾਰਾਂ ਨੂੰ ਪਤਾ ਵੀ ਹੁੰਦਾ ਵੀ ਇਹ ਪਾਣੀ ਆ ਰਿਹਾ ਤੇ ਇਹ ਕੰਮ ਹੋਣਾ ਹੈ, ਤਾਂ ਅਸੀਂ ਆਪਣਾ ਸਿਸਟਮ ਪਹਿਲੇ ਹੀ ਕਿਉਂ ਠੀਕ ਨਹੀਂ ਕਰਦੇ? ਕਿਉਂ ਹਰ ਵਾਰ ਜਦੋਂ ਯਾਨੀ ਕਿ ਇਹ ਮੁਸੀਬਤ ਲੰਘ ਜਾਂਦੀ ਹੈ ਫਿਰ ਸਾਨੂੰ ਯਾਦ ਆ ਜਾਂਦਾ ਵੀ ਸਾਨੂੰ ਇਹ ਕਰਨਾ ਚਾਹੀਦਾ ਸੀ?
ਦੇਖੋ ਜੀ, ਸਰਕਾਰਾਂ ਮਤਲਬ ਸਿੱਧੇ ਜ਼ੋਰ ਸਰਕਾਰਾਂ ਦੇ ਨਹੀਂ ਹਨ, ਇਹ ਬਿਊਰੋਕ੍ਰੇਸੀ ਦੇ ਥਰੂ ਚੱਲਦੇ ਆ। ਕੁਝ ਸਲਾਹਕਾਰ ਹੁੰਦੇ ਨੇ, ਸਲਾਹਕਾਰ ਮਾੜੀਆਂ ਸਲਾਹਾਂ ਦੇ ਦਿੰਦੇ ਨੇ, ਜਿਹੜੇ ਬਿਊਰੋਕਰੇਟ ਨੇ ਉਹ ਮੌਜ ਨਾਲ ਏਸੀ ਛੱਡ ਕੇ ਦਫ਼ਤਰਾਂ ਦੇ ਵਿੱਚ ਬੈਠੇ ਹੁੰਦੇ ਨੇ, ਸੇਵਾਦਾਰ ਸੇਵਾ ਕਰ ਰਹੇ ਹੁੰਦੇ ਨੇ, ਢੱਠੇ ਖੂਹ 'ਚ ਪਵੇ ਆਮ ਪਬਲਿਕ। ਇਹੀ ਹਾਲਾਤ ਨੇ ਇੱਥੇ ਸਾਡੇ ਮਾਨਸਾ। ਜਿਹੜੇ ਵੱਡੇ ਸਕੂਲ ਨੇ, ਮਤਲਬ ਨੈਸ਼ਨਲ ਪੱਧਰ ਦੇ ਸਕੂਲ ਨੇ ਮਾਨਸਾ ਦੇ ਵਿੱਚ ਦੋ, ਉਹਨਾਂ ਦੇ ਗੇਟਾਂ ਦੇ ਮੂਹਰੇ ਪਾਣੀ ਖੜਾ।
ਜੀ।
ਮਤਲਬ ਪੱਤਰਕਾਰ ਭਾਈਚਾਰਾ ਕਈ ਵਾਰੀ ਫੋਟੋਆਂ ਵੀ ਖਿੱਚ ਕੇ ਲਿਜਾਂਦਾ, ਗੱਲ ਕਰ ਫਿਰ ਵੀ ਪਣਤਾਲਾ ਉੱਥੇ ਦਾ ਉੱਥੇ ਹੈ। ਦੂਸਰੀ ਗੱਲ ਇਹ ਹੈ ਵੀ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਹੋਇਆ ਹੈ। ਹਿਮਾਚਲ ਦੇ ਵਿੱਚ ਬਹੁਤ ਬੁਰਾ ਹਾਲ ਹੈ ਬਾਰਿਸ਼ਾਂ ਦੇ ਨਾਲ, ਕਿਉਂਕਿ ਸੱਤਰ ਤੋਂ ਲੈ ਕੇ ਪਚੱਤਰ ਬੰਦਿਆਂ ਦੀ ਮੌਤ ਦਾ ਐਲਾਨ ਮਤਲਬ ਐਲਾਨੀ ਵੀ ਗਈ ਹੈ, ਜਿਨ੍ਹਾਂ ਦਾ ਖਬਰਾਂ ਦੇ ਵਿੱਚ ਨਾਂ ਵੀ ਆ ਰਿਹਾ ਵੀ ਚੁਹੱਤਰ ਮੌਤਾਂ ਹੋ ਗਈਆਂ ਤੇ ਕਾਫੀ ਲੋਕ ਨੇ ਜਿਹੜੇ ਲਾਪਤਾ ਨੇ, ਡੰਗਰ ਪਸ਼ੂ ਦਾ ਬੁਰਾ ਹਾਲ ਹੈ, ਲੋਕਾਂ ਦੇ ਕਈਆਂ ਦੇ ਘਰ ਵੀ ਪਾਣੀ ਦੇ ਵਿੱਚ ਵਹਿ ਗਏ, ਗੱਡੀਆਂ ਵੀ ਵਹਿ ਗਈਆਂ ਤੇ ਲੋਕ ਲਾਪਤਾ ਕਿੰਨੇ ਕੁ ਨੇ।
ਜੀ
ਮਤਲਬ ਹਾਲਾਤ ਨੇ ਜਿਹੜੇ ਉਹ ਯੁੱਧ ਵਰਗੇ ਹੋਏ ਪਏ ਨੇ ਹਿਮਾਚਲ ਦੇ ਵਿੱਚ ਤੇ ਕਸ਼ਮੀਰ ਦੇ ਵਿੱਚ। ਖਾਸ ਕਰਕੇ ਹੁਣ ਥੋੜਾ ਜਿਹਾ ਪੰਜਾਬ ਦੇ ਜਿਹੜੇ ਦਸ ਜ਼ਿਲ੍ਹੇ ਨੇ ਉੱਥੇ ਵੀ ਅਲਰਟ ਹੈ, ਬਾਰਿਸ਼ ਹੋ ਰਹੀ ਹੈ, ਪਾਣੀ ਖੜਾ ਹੈਗਾ ਤੇ ਝੋਨਾ ਵੀ ਕਾਫੀ ਪਿੰਡਾਂ ਦਾ ਜਿਹੜਾ ਉਹ ਬਾਰਿਸ਼ ਦੇ ਪਾਣੀ ਦੇ ਵਿੱਚ ਡੁੱਬ ਗਿਆ। ਕਿਸਾਨਾਂ ਦੇ ਵਿੱਚ ਹਾਹਾਕਾਰ ਹੈ। ਕਿਸਾਨ ਮਤਲਬ ਲੋਕ ਇਹ ਕਰ ਰਹੇ ਨੇ ਵੀ ਜੇ ਥੋੜਾ ਜਿਹਾ ਮੌਸਮ ਹੋਵੇ ਠੀਕ ਹੋਵੇ ਤਾਂ ਗੌਰਮੈਂਟ ਤੋਂ ਮੁਆਵਜ਼ੇ ਦੀ ਮੰਗ ਕਰੀਏ, ਕਿਉਂਕਿ ਜਿਹੜਾ ਇਹ ਨੁਕਸਾਨ ਹੈ ਇਹ ਨਦੀਆਂ ਨਾਲਿਆਂ ਦੀ ਸਫਾਈ ਨਾ ਹੋਣ ਦੇ ਕਾਰਨ ਮਤਲਬ ਪਾਣੀ ਦਾ ਜਿਹੜਾ ਜ਼ਿਆਦਾ ਹੈ ਉਹ ਪ੍ਰਕੋਪ ਜਾਰੀ ਹੈ। ਲੋਕਾਂ ਦਾ ਇਹ ਵਿਸ਼ਵਾਸ ਮੰਨਣਾ ਹੈ ਵੀ ਨਹਿਰਾਂ ਨਾਲਿਆਂ ਦੀਆਂ ਸਫਾਈਆਂ ਨੇ ਜਿਹੜੀਆਂ ਉਹ ਸਮੇਂ ਤੇ ਨਹੀਂ ਹੋਈਆਂ।
ਯਾਨੀ ਹਾਂ, ਸਿੱਧੇ ਤੌਰ ਤੇ ਗੱਲ ਕਰੀਏ ਤਾਂ ਜਿਹੜੇ ਨਗਰ ਨਿਗਮ ਦੇ ਵੱਡੇ ਵੱਡੇ ਅਧਿਕਾਰੀ ਨੇ, ਉਹ ਆਪਣੀ ਕੁਰਸੀਆਂ ਤੇ ਏਸੀ 'ਚ ਬੈਠੇ ਨੇ, ਤਾਂ ਉਹਨਾਂ ਨੂੰ ਆਮ ਲੋਕਾਂ ਦੀ ਮੁਸੀਬਤਾਂ ਦਾ ਕੋਈ ਲੈਣਾ ਦੇਣਾ ਨਹੀਂ। ਅਸੀਂ ਆਪਣੀ ਕੁਰਸੀ ਤੇ ਡਿਊਟੀ ਕਰ ਰਹੇ ਹਾਂ ਬੈਠੇ ਜੀ। ਤਾਂ ਜਿਹੜੇ ਇਹ ਕੰਮ ਨੇ, ਯਾਨੀ ਕਿ ਜਿਹੜੇ ਨਿਚਲੇ ਅਧਿਕਾਰੀ ਕੰਮ ਕਰਦੇ ਨੇ, ਕਰਮਚਾਰੀ, ਉਹ ਵੀ ਉਹਨਾਂ ਨੂੰ ਪਤਾ ਵੀ ਸਾਡੇ ਅਧਿਕਾਰੀ ਉੱਪਰ ਦੇ ਕੁਛ ਕਹਿੰਦੇ ਨਹੀਂ, ਅਸੀਂ ਵੀ ਆਰਾਮ ਨਾਲ ਬੈਠੇ ਹਾਂ। ਡਾਕਟਰ ਸਾਹਿਬ, ਮੈਂ ਤੁਹਾਨੂੰ ਅੱਜ ਪਟਿਆਲੇ ਦੀ ਉਦਾਹਰਨ ਦੇ ਦਿੰਦਾ। ਲਾਈਵ ਤੋਂ ਕੁਝ ਸਮਾਂ ਪਹਿਲਾਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਆਪਣੇ ਹੀ ਮਹੱਲੇ ਸਾਹਮਣੇ ਮੇਰੇ ਇੱਕ ਏਰੀਆ ਉੱਥੇ ਦੀ, ਉੱਥੇ ਐਮਸੀ ਬਦਲ ਗਿਆ ਮਹਾਰਾਜ, ਨਵੇਂ ਐਮਸੀ ਸਾਹਿਬ ਆ ਗਏ ਕਿਉਂਕਿ ਮੇਅਰ ਚੇਂਜ ਹੋ ਗਿਆ। ਤਾਂ ਜਿਹੜਾ ਪੁਰਾਣਾ ਐਮਸੀ ਹੈ ਉਹਨੇ ਵਧੀਆ ਕੰਮ ਕੀਤੇ ਨੇ, ਉਹਨੇ ਸਵਾਲ ਤਾਂ ਨਹੀਂ ਉਠਾਏ।
ਹਾਂਜੀ
ਉਹਨੇ ਕਿਹਾ ਵੀ ਜਿਹੜਾ ਪੁਰਾਣਾ ਐਮਸੀ ਸੀ ਵਧੀਆ ਕੰਮ ਕੀਤੇ, ਪਰ ਕਹਿੰਦੇ ਸ਼ਾਇਦ ਉਹਨਾਂ ਤੋਂ ਕੋਈ ਉਹਨਾਂ ਨੂੰ ਐਕਸਪੀਰੀਅੰਸ ਘੱਟ ਸੀਗਾ ਵੀ ਉੱਥੇ ਨਾ ਦਸ ਦਸ ਫੁੱਟ ਯਾਨੀ ਕਿ ਥੱਲੇ ਖੱਡੇ ਪੈ ਗਏ ਨੇ ਤੇ ਉੱਪਰ ਪਾਣੀ ਖੜਾ ਹੋਇਆ ਪਿਆ ਤਿੰਨ ਤਿੰਨ ਚਾਰ ਚਾਰ ਫੁੱਟ। ਪ੍ਰੀਤ ਪ੍ਰੀਤ ਨਗਰ ਦਾ ਇਲਾਕਾ ਜੀ ਪਟਿਆਲੇ ਦਾ, ਇਹ ਬਹੁਤ ਮਸ਼ਹੂਰ ਇਲਾਕਾ ਹੈ ਜਿੱਥੇ ਕਿ ਹੋਇਆ ਸਾਰਾ ਕੁਝ। ਲੋਕਾਂ ਨੂੰ ਉੱਥੋਂ ਲੰਘਿਆ ਵੀ ਜਾ ਰਿਹਾ, ਲੋਕੀ ਪੈਦਲ ਲੰਘ ਨਹੀਂ ਸਕਦੇ ਉੱਥੋਂ।
ਹਾਂਜੀ ਦੇਖੋ, ਗੱਲ ਤਾਂ ਇਹ ਹੈ ਵੀ ਕੋਈ ਨਾ ਤਾਂ ਇਹਦੇ ਚ ਸਰਕਾਰ ਦੋਸ਼ੀ ਹੈ ਤੇ ਨਾ ਹੀ ਇਹਦੇ ਚ ਲੋਕਾਂ ਦਾ ਕੋਈ ਕਸੂਰ ਹੈ।
ਜੀ
ਮਤਲਬ ਜਿਹੜੇ ਬਿਊਰੋਕ੍ਰੇਸੀ ਹੈ ਇਹ ਮਤਲਬ ਆਮ ਮਹਾਰੀ ਤੁਰੀ ਫਿਰਦੀ ਹੈ, ਇਹ ਕੰਮ ਕਰਕੇ ਤੇ ਡੱਕਾ ਤੋੜ ਕੇ ਰਾਜੀ ਨਹੀਂ ਹੈ। ਜਿਹੜਾ ਕੰਮ ਮਤਲਬ ਮਿੰਟਾਂ ਸਕਿੰਟਾਂ ਚ ਹੋਣ ਵਾਲਾ ਹੁੰਦਾ ਉਹਨੂੰ ਵੀ ਇਹ ਮਹੀਨਿਆਂ ਦਰ ਮਹੀਨਿਆਂ ਤੇ ਕਹੀ ਜਾਂਦੇ ਨੇ, ਤੇ ਨਾ ਹੀ ਕੋਈ ਜਿਹੜਾ ਇਹਨਾਂ ਦੀ ਛੋਟੀ ਅਫਸਰਸ਼ਾਹੀ ਹੈ ਉਹ ਮੌਕੇ ਦਾ ਜਿਹੜੀ ਨਜ਼ਾਕਤ ਹੈ ਉਹ ਦੇਖਦੀ ਹੈ ਤੇ ਨਾ ਹੀ ਮੌਕਾ ਦੇਖਦੀ ਹੈ ਵੀ ਕਿੱਥੇ ਕੀ ਹਾਲਾਤ ਨੇ। ਕੱਲ ਨੂੰ ਮਤਲਬ ਇਸ ਪਾਣੀ ਦੇ ਉੱਤੋਂ ਬਿਮਾਰੀਆਂ ਵੀ ਫੈਲਣਗੀਆਂ, ਚਿਕਨਗੁਨੀਆ, ਡੇਂਗੂ, ਮਲੇਰੀਆ ਤੇ ਉਹ ਪੇਟ ਦੀਆਂ ਬਿਮਾਰੀਆਂ, ਕਾਫੀ ਕੁਛ ਹੈ ਜਿਹੜਾ ਉਹਦੇ ਵਾਸਤੇ ਗੌਰਮੈਂਟ ਦਾ ਇੰਤਜ਼ਾਮ ਹੁਣ ਕਰੀ ਜਾਂਦੀ ਹੈ।
ਜੀ ਜੀ
ਹਸਪਤਾਲਾਂ ਦੇ ਵਿੱਚ ਦਵਾਈਆਂ ਵੀ ਭੇਜਤੀਆਂ, ਗੱਲ ਕਰ ਵੀ ਦਵਾਈਆਂ ਉਹ ਵਰਤੋਂ ਚ ਨਾ ਆਉਣ, ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਜੇ ਸਫਾਈ ਵਾਲਾ ਜਾਂ ਗੰਦੇ ਪਾਣੀ ਦੀ ਨਿਕਾਸੀ ਸਹੀ ਤਰੀਕੇ ਨਾਲ ਹੋ ਜੇ ਤਾਂ ਕਾਫੀ ਲੋਕਾਂ ਦੀ ਸਿਹਤ ਹੈ ਜਿਹੜੀ ਉਹ ਮਤਲਬ ਸਿਹਤਮੰਦ ਹੋ ਕੇ ਰਹਿ ਸਕਦੇ ਹੈ। ਗੌਰਮੈਂਟ ਤਾਂ ਮਤਲਬ ਯੋਗਾ ਦੇ ਉੱਤੇ ਵੀ ਜ਼ੋਰ ਦੇ ਰਹੀ ਹੈ ਵੀ ਯੋਗਾ ਕਰੋ। ਗੱਲ ਕਰ ਯੋਗਾ ਕੀ ਕਰੂ ਜਦੋਂ ਗੰਦੀਆਂ ਗੰਦਾ ਪਾਣੀ, ਨਾਲੀਆਂ, ਸੀਵਰੇਜ ਭਰੇ ਪਏ ਨੇ, ਫਿਰ ਯੋਗੇ ਦਾ ਵੀ ਕੋਈ ਬਹੁਤਾ ਮਹੱਤਵ ਨਹੀਂ ਰਹੇ।
ਡਾਕਟਰ ਸਾਹਿਬ, ਕਈ ਕੱਚੇ ਮੁਲਾਜ਼ਮ ਮੇਰੇ ਮੇਰੇ ਜਾਣਕਾਰ ਨੇ, ਜਦੋਂ ਮੈਂ ਉਹਨਾਂ ਨੂੰ ਫੋਨ ਕਰਦਾ ਜੋ ਸਾਨੂੰ ਇਹ ਦਿੱਕਤ ਆਉਂਦੀ ਸਾਡੀ ਗਲੀ ਦੇ ਵਿੱਚ, ਤਾਂ ਉਹ ਜਲਦੀ ਜਲਦੀ ਆਉਂਦੇ ਨਹੀਂ। ਤਾਂ ਮੈਂ ਉਹਨੂੰ ਕਹਿੰਦਾ ਤੁਸੀਂ ਆਉਂਦੇ ਕਿਉਂ ਨਹੀਂ, ਵਾਰ-ਵਾਰ ਫੋਨ ਕਰਨਾ ਪੈਂਦਾ। ਉਹ ਕਹਿੰਦਾ ਜੀ ਤੁਸੀਂ ਉੱਪਰ ਅਧਿਕਾਰੀ ਨੂੰ ਫੋਨ ਕਰਿਆ ਕਰੋ ਵੀ ਅਸੀਂ ਉਹਨਾਂ ਤੋਂ ਬਗੈਰ ਨਹੀਂ ਆ ਸਕਦੇ। ਮੈਂ ਕਿਹਾ ਗੱਲ ਕੀ ਹੈ? ਉਹ ਕਹਿ ਉਹਦੇ ਪਤਾ ਉਹਦਾ ਕਾਰਨ ਕੀ ਹੈ ਜੀ? ਉਹ ਕਹਿੰਦਾ ਸਾਨੂੰ ਜੀ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਅਸੀਂ ਕੱਚੇ ਭਰਤੀ ਹੋਏ ਪਏ ਹਾਂ ਤੇ ਕੱਚੇ ਹੀ ਹਾਂ, ਸਾਨੂੰ ਪੱਕੇ ਨਹੀਂ ਕਰ ਰਹੇ, ਤਾਂ ਕਰਕੇ ਅਸੀਂ ਕਹਿੰਦੇ ਕੰਮ ਕਰਕੇ ਖੁਸ਼ੀ ਨਹੀਂ ਹੈਗੇ। ਤਾਂ ਕਹਿੰਦੇ ਵੀ ਸਰਕਾਰਾਂ ਸੋਚਿਆ ਜਾਂ ਸਰਕਾਰ ਸਾਨੂੰ ਪੱਕਾ ਕਰੇ, ਸਾਨੂੰ ਪੰਦਰਾਂ, ਕਹਿੰਦੇ ਅਸੀਂ ਆਪਣੀ ਅੱਧੀ ਅੱਧੀ ਜ਼ਿੰਦਗੀ ਯਾਨੀ ਕਿ ਇਹ ਗਟਰ ਸੀਵਰ ਸਾਫ਼ ਕਰਦੇ ਕੱਢਤੀ।
ਹਾਂਜੀ, ਦੇਖੋ ਖਾਸਾ ਮਤਲਬ ਧਿਆਨ ਮੰਗਦੇ ਆ ਸਰਕਾਰ ਦਾ, ਵਾਰੀ ਵਾਰੀ ਕਹਿੰਦੇ ਆ ਵੀ ਸਫਾਈ ਵੱਲ ਖਾਸ ਧਿਆਨ ਦਿਓ, ਕਿਉਂਕਿ ਬਿਮਾਰੀਆਂ ਫੈਲਣ ਦਾ ਬਹੁਤ ਜ਼ਿਆਦਾ ਖਦਸ਼ਾ ਹੈ। ਫੁੱਟ ਫੁੱਟ ਦੋ ਦੋ ਫੁੱਟ ਪਾਣੀ ਸੀਵਰੇਜਾਂ ਦੇ ਹੋਏ ਪਏ ਨੇ, ਨਾਲ ਬਾਰਿਸ਼ਾਂ ਦਾ ਪਾਣੀ ਹੈ, ਨਿਕਾਸੀ ਹੈ ਨਹੀਂ। ਤਕੜੇ ਬੰਦੇ ਨੇ ਜਿਹੜੇ ਉਹ ਆਪਦਾ ਕੰਮ ਕਰੀ ਜਾਂਦੇ ਨੇ, ਮਾੜਿਆਂ ਦੇ ਬਾਰਾਂ ਦੇ ਵਿੱਚ ਪਾਣੀ ਖੜਾ, ਮਤਲਬ ਬਿਮਾਰੀਆਂ ਫੈਲਣ ਦਾ। ਮੌਕਾ ਚੈੱਕ ਕਰਕੇ ਜੋ ਵੀ ਹੈ ਮਤਲਬ ਜਿਸ ਦੇ ਖਿਲਾਫ ਕੋਈ ਕਾਰਵਾਈ ਬਣਦੀ ਹੈ, ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ। ਤੇ ਜਿਹੜਾ ਇਸ ਪਾਸੇ ਧਿਆਨ ਦੇ ਕੇ ਲੋਕਾਂ ਨੂੰ ਮਤਲਬ ਰਾਹਤ ਵੀ ਦਵਾਈ ਜਾਣੀ ਚਾਹੀਦੀ ਹੈ, ਚਾਹੇ ਉਹ ਮੀਂਹ ਦਾ ਪਾਣੀ ਹੈ, ਚਾਹੇ ਸੀਵਰੇਜ ਦਾ ਪਾਣੀ ਹੈ, ਚਾਹੇ ਕੋਈ ਤਕੜਾ ਹੈ, ਚਾਹੇ ਕੋਈ ਮਾੜਾ ਹੈ, ਮਤਲਬ ਚਾਹੇ ਬੱਚੇ ਨੇ, ਚਾਹੇ ਕੋਈ ਬਜ਼ੁਰਗ ਨੇ, ਸਾਰਿਆਂ ਦੀ ਸਿਹਤ ਦਾ ਗੌਰਮੈਂਟ ਦਾ ਫਰਜ਼ ਬਣਦਾ ਹੁੰਦਾ ਖਿਆਲ ਰੱਖੇ। ਜਿੱਥੇ ਵੀ ਕੋਈ ਸਿਹਤ ਪ੍ਰਤੀ ਲਾਪਰਵਾਹੀ ਵਰਤੀ ਜਾਂਦੀ ਹੈ, ਉੱਥੇ ਕੜੇ ਤੋਂ ਕੜਾ ਐਕਸ਼ਨ ਲਿਆ ਜਾਂਦਾ।
ਕਿਉਂਕਿ ਡਾਕਟਰ ਸਾਹਿਬ, ਜਿਹੜਾ ਇਹ ਪਾਣੀ ਹੁਣ ਹਿਮਾਚਲ ਤੋਂ ਆ ਰਿਹਾ, ਇਹ ਹਰਿਆਣੇ ਨੂੰ ਸਿੱਧਾ ਮਾਰ ਕਰ ਰਿਹਾ ਜਾਂ ਪੰਜਾਬ ਨੂੰ? ਕਿਉਂਕਿ ਹਰਿਆਣੇ ਪੰਜਾਬ ਦਾ ਘੱਗਰ ਜਿਹੜਾ ਉਹ ਸਾਂਝਾ ਹੈ। ਤਾਂ ਮੇਰੀ ਕੱਲ ਗੱਲ ਹੋ ਰਹੀ ਸੀ ਅੰਬਾਲਾ ਤੇ ਉੱਥੇ ਪਾਨੀਪਤ ਮੇਰੀ ਰਿਸ਼ਤੇਦਾਰੀ ਵਿੱਚ, ਉਹ ਕਹਿੰਦੇ ਸਾਡੇ ਵੀ ਤੁਹਾਡੇ ਇਕੱਲੇ ਪੰਜਾਬ 'ਚ ਨਹੀਂ, ਕਹਿੰਦੇ ਸਾਡੇ ਵੀ ਇੱਥੇ ਪਾਣੀ ਖੜਾ ਹੋਇਆ ਪਿਆ, ਕਹਿੰਦੇ ਬਾਰਿਸ਼ਾਂ ਵੀ ਪੈ ਰਹੀਆਂ ਤੇ ਪਿੱਛੋਂ ਜਿਹੜਾ ਪਾਣੀ ਆਇਆ ਪਿਆ ਘੱਗਰਾ ਉਹ ਸਾਡੇ ਪਿੰਡਾਂ 'ਚ ਵੜ ਰਿਹਾ ਹੁਣ ਪਾਣੀ।
ਨੱਬੇ। ਹਾਂਜੀ, ਦੇਖੋ ਸਰਕਾਰਾਂ ਨਾ ਤਾਂ ਹਰਿਆਣਾ ਸਰਕਾਰ ਦਾ ਕੋਈ ਧਿਆਨ ਹੈ ਸਿਰਫ ਲੋਕਾਂ ਵੱਲ ਤੇ ਨਾ ਹੀ ਹਿਮਾਚਲ ਦਾ। ਮਤਲਬ ਇਹ ਤਾਂ ਇੱਕ ਪਾਣੀ ਮੰਗਦੀ ਕਰੀ ਜਾਂਦੇ ਨੇ। ਹੁਣ ਜੇ ਕਹਿੰਦੇ ਆ ਵੀ ਪੰਜਾਬ ਕੋਲੇ ਥੋੜਾ ਜਿਹਾ ਪਾਣੀ ਹੈਗਾ ਸਾਂਭ ਲਓ, ਹੁਣ ਮਤਲਬ ਪਾਣੀ ਲੈਣ ਨੂੰ ਤਿਆਰ ਨਹੀਂ ਹਨ। ਹੁਣ ਕਹਿੰਦੇ ਆ ਤੁਸੀਂ ਡੁੱਬ ਕੇ ਮਰੋ, ਤੇ ਜਦੋਂ ਲੋੜ ਪਈ ਤਾਂ ਸਾਨੂੰ ਨਿੱਤਰਿਆ ਤੇ ਸਾਫ਼ ਪਾਣੀ ਉਦੋਂ ਦਿਓ। ਫਿਰ ਮਤਲਬ ਕਿਉਂਕਿ ਇਹਨਾਂ ਸਰਕਾਰਾਂ ਦਾ ਜਿਹੜਾ ਤਾਹਾਂ ਬੀਜੇਪੀ ਦਾ ਜ਼ੋਰ ਹੈਗਾ, ਫਿਰ ਇਹ ਧੱਕੇ ਨਾਲ ਪਾਣੀ ਮੰਗਤ ਕਰਦੇ ਨੇ ਤੇ ਜਾਂ ਕੁਛ ਵਾਸਤੇ ਪਾਉਂਦੇ ਨੇ, ਫਿਰ ਮਤਲਬ ਜਿਹੜਾ ਇਹ ਸਿਸਟਮ ਹੈ ਉਹ ਖਰਾਬ ਹੋ ਜਾਂਦਾ ਹੈ। ਪਾਣੀ ਦੀ ਸਾਂਭ ਸੰਭਾਲ ਤਾਂ ਜੇ ਸਹੀ ਤਰੀਕੇ ਨਾਲ ਹੁਣ ਤੋਂ ਹੀ ਕੀਤੀ ਜਾਵੇ, ਇਹਦੇ ਵਾਸਤੇ ਸਰਕਾਰਾਂ ਨੂੰ ਯੋਗ ਉਪਰਾਲੇ ਕੀਤੇ ਜਾਣੇ ਚਾਹੀਦੇ ਨੇ ਤਾਂ ਕਿ ਧਰਤੀ ਦੇ ਵਿੱਚ ਪਾਣੀ ਨੂੰ ਸਟੋਰ ਕਰਕੇ ਉਹਨੂੰ ਬਾਅਦ ਜਦੋਂ ਸ਼ਾਰਟ ਹੁੰਦੀ ਹੈ ਉਦੋਂ ਵਰਤਿਆ ਜਾ ਸਕਦਾ ਹੈ। ਗੱਲ ਕਰ ਸਰਕਾਰਾਂ ਕੋਲੇ ਇਲੈਕਸ਼ਨਾਂ ਤੋਂ ਇਲਾਵਾ ਹੋਰ ਕੋਈ ਮਸਲਾ ਹੀ ਨਹੀਂ ਹੈ, ਸਿਰਫ ਆਪਣੀ ਕੁਰਸੀ ਵੱਲ ਸੋਚਦੀਆਂ ਨੇ, ਲੋਕਾਂ ਦੇ ਵੱਲ ਕੋਈ ਮਤਲਬ ਧਿਆਨ ਕੇਂਦਰਿਤ ਨਹੀਂ ਕਰਦੀ ਕੋਈ ਵੀ ਪਾਰਟੀ, ਕਿਸੇ ਦੀ ਵੀ ਸਰਕਾਰ ਹੋਵੇ।
ਸਰਕਾਰਾਂ ਤੋਂ ਆ ਜਾਣਾ, ਅੱਜ ਵਿਕਰਮ ਮਜੀਠੀਆ ਦੀ ਪੇਸ਼ੀ ਵੀ ਹੈ ਡਾਕਟਰ ਸਾਹਿਬ ਸੰਡੇ ਨੂੰ, ਅੱਜ ਉਹਨਾਂ ਨੂੰ ਡਿਊਟੀ ਮੈਜਿਸਟ੍ਰੇਟ ਦੇ ਪੇਸ਼ ਕੀਤਾ ਜਾਣਾ, ਅੱਜ ਉਹਨਾਂ ਦਾ ਰਿਮਾਂਡ ਖਤਮ ਹੋ ਰਿਹਾ ਹੈ।
ਹਾਂਜੀ, ਅੱਜ ਫਿਰ ਉਹਨਾਂ ਦਾ ਰਿਮਾਂਡ ਖਤਮ ਹੈ, ਸੰਡੇ ਤੱਕ ਸੀਗਾ, ਅੱਜ ਸੰਡੇ ਹੈ। ਹੁਣ ਦੇਖੋ ਮਾਨਯੋਗ ਜੱਜ ਸਾਹਿਬ ਮਤਲਬ ਕੀ ਕਾਰਵਾਈ ਕਰਦੇ ਨੇ। ਗੱਲ ਕਰ ਅਕਾਲੀ ਦਲ ਦੇ ਵਰਕਰਾਂ ਨੂੰ ਅਪੀਲ ਕਰਦੇ ਆ ਵੀ ਧੱਕਾ ਹੱਲਾ ਹੋਊ, ਪਹਿਲਾਂ ਵੀ ਤੁਹਾਨੂੰ ਇਸ ਦੇ ਵਿੱਚ ਦਿੱਕਤ ਪਾਈ ਹੈ, ਕਿਉਂਕਿ ਗੱਡੀਆਂ ਭਰ ਭਰ ਜਾਣ ਨਾਲ ਕੋਰਟਾਂ ਦੇ ਵਿੱਚ ਥੋੜੀ ਜਿਹੀ ਸ਼ਾਂਤੀ ਦਾ ਮਾਹੌਲ ਹੁੰਦਾ, ਉੱਥੇ ਸ਼ਾਂਤੀ ਚਾਹੀਦੀ ਹੁੰਦੀ ਹੈ। ਜੱਜ ਸਾਹਿਬ ਸ਼ਾਂਤ ਮਤੇ ਨਾਲ ਕੋਈ ਫੈਸਲਾ ਲੈਣ। ਜਦੋਂ ਉੱਥੇ ਹੱਲਾ ਹੂ ਹੋ ਜਾਂਦਾ ਜਾਂ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਤਾਂ ਮਤਲਬ ਸਰਕਾਰਾਂ ਫਿਰ ਸਖਤ ਕਦਮ ਚੁੱਕਣ ਵਾਸਤੇ ਥੋੜਾ ਜਿਹਾ ਮਜਬੂਰ ਹੋ ਜਾਂਦੀਆਂ।
ਅਕਾਲੀ ਦਲ ਦਾ ਅਕਾਲੀ ਦਲ ਦਾ ਬਿਆਨ ਆ ਗਿਆ। ਮੈਂ ਤੁਹਾਨੂੰ ਦੱਸ ਦੇਣਾ ਕਿ ਪੇਸ਼ੀ ਤੋਂ ਪਹਿਲਾਂ ਉਹਨਾਂ ਦੇ ਵੱਡੇ ਵੱਡੇ ਲੀਡਰ ਮਨੂਕਾ ਜੀ ਨੂੰ ਅੰਮ੍ਰਿਤਸਰ ਦੇ ਵਿੱਚ ਤੇ ਹੋਰ ਵੱਡੇ ਵੱਡੇ ਲੀਡਰਾਂ ਨੂੰ ਡਿਟੇਨ ਕਰ ਲਿਆ ਗਿਆ, ਘਰਾਂ ਦੇ ਵਿੱਚ ਹੀ ਰੱਖ ਲਿਆ ਗਿਆ। ਤੇ ਜੇਕਰ ਗੱਲ ਕੀਤੀ ਜੇ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਬੁਖਲਾ ਗਈ ਹੈ ਸ਼੍ਰੋਮਣੀ ਅਕਾਲੀ ਦਲ ਤੋਂ।
ਦੇਖੋ ਜੀ, ਬਖਲਾ ਤਾਂ ਕੋਈ ਗਿਆ ਹੋਵੇ ਜਾਂ ਨਾ ਗਿਆ ਹੋਵੇ, ਮਤਲਬ ਇਹਦਾ ਲੋਕਾਂ ਦੇ ਅਸਰ ਪੈਂਦਾ ਹੈ। ਲੋਕਾਂ ਦੇ ਮਾਲੀ ਹਾਲਾਤ ਵੀ ਇਹਦੇ ਨਾਲ ਕੋਈ ਬਹੁਤੇ ਚੰਗੇ ਨਹੀਂ ਹੁੰਦੇ, ਲੋਕਾਂ ਦੇ ਵਾਸਤੇ ਮਾਹੌਲ ਹੈ ਜਿਹੜਾ ਉਹ ਵੀ ਗਰਮ ਹੁੰਦਾ, ਕਿਉਂਕਿ ਕਈ ਬੱਸਾਂ ਦੇ ਵਿੱਚ ਭਰੇ ਹੋਏ ਅਕਾਲੀ ਵਰਕਰ ਨੇ ਜਿਹੜੇ ਮਤਲਬ ਨਾਅਰੇਬਾਜ਼ੀ ਕਰ ਰਹੇ ਹੁੰਦੇ ਨੇ, ਉਹਦੇ ਨਾਲ ਵੀ ਕੋਈ ਮਤਲਬ ਸ਼ਾਂਤੀ ਦਾ ਸੰਦੇਸ਼ ਨਹੀਂ ਜਾਂਦਾ। ਤੇ ਜਦੋਂ ਡਿਟੇਨ ਕਰਨੇ ਪੈਂਦੇ ਨੇ ਉੱਥੇ ਜਾ ਕੇ ਫਿਰ ਗਰਮ ਪ੍ਰਚਾਰ ਕਰਕੇ ਇਹ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਹੱਲਾ ਹੂ ਨਾਲ ਮਤਲਬ ਜਿਹੜਾ ਇਧਰੋਂ ਉਧਰ ਜਾਂ ਫੜੋ ਫੜਾਈ ਦਾ ਮਾਹੌਲ ਜ਼ਿਆਦਾ ਗਰਮ ਹੋ ਜਾਂਦਾ ਹੈ। ਇਹ ਸ਼ਾਂਤੀਪੂਰਵਕ ਕੀਤਾ ਜਾਵੇ, ਕਿਉਂਕਿ ਆਮ ਲੋਕਾਂ ਦੀਆਂ ਰੋਜ਼ਾਨਾ ਹੀ ਤਰੀਕਾਂ ਪੈਂਦੀਆਂ ਨੇ, ਇੱਕ ਆਮ ਤਰੀਕ ਸਮਝ ਕੇ ਜੋ ਵੀ ਕੋਈ ਗਾਹਾਂ ਕਾਰਵਾਈ ਹੈ ਉਹ ਉਸ ਹਿਸਾਬ ਨਾਲ ਕਰਨ। ਮਤਲਬ ਕੋਰਟਾਂ ਦੇ ਉੱਤੇ ਪ੍ਰੈਸ਼ਰਾਈਜ਼ ਕਰਨ ਦੀ ਬਜਾਏ ਲੋਕਾਂ ਨੂੰ ਮਤਲਬ ਉਹਦੀ ਹਕੀਕਤ ਹੈ ਜਾਂ ਜੋ ਉਹਨਾਂ ਨੂੰ ਅਸਲੀਅਤ ਹੈ ਜਾਂ ਉਹ ਦੱਸਣ, ਤਾਂ ਕਿ ਮਤਲਬ ਵੀ ਉੱਥੋਂ ਕੀ ਮਿਲਿਆ, ਉੱਥੋਂ ਕੀ ਮਿਲਿਆ, ਉੱਥੋਂ ਕੀ ਮਿਲਿਆ, ਯੂਪੀ ਦੇ ਵਿੱਚ ਗਈ ਹੈ ਵਿਜੀਲੈਂਸ, ਉੱਥੋਂ ਕੀ ਮਿਲਿਆ। ਮਤਲਬ ਅਕਾਲੀ ਵਰਕਰਾਂ ਦਾ ਵੀ ਫਰਜ਼ ਬਣਦਾ ਵੀ ਲੋਕਾਂ ਨੂੰ ਸਮਝਾਉਣ ਤੇ ਸਰਕਾਰ ਦਾ ਵੀ ਫਰਜ਼ ਬਣਦਾ ਵੀ ਜੋ ਕੁਝ ਲੈ ਕੇ ਆਏ ਆ ਉਹ ਲੋਕਾਂ ਦੇ ਸਾਹਮਣੇ ਤੱਥ ਪੇਸ਼ ਕੀਤੇ ਜਾਣ, ਕਿਉਂਕਿ ਮਾਹੌਲ ਨੂੰ ਮਤਲਬ ਆਪਾਂ ਸ਼ਾਂਤੀਪੂਰਵਕ ਰੱਖਣਾ ਹੈ। ਸ਼ਾਂਤੀ ਕਾਫੀ ਆਪਣੀਆਂ ਜਾਨਾਂ ਗਵਾਉਣ ਤੋਂ ਬਾਅਦ ਪ੍ਰਾਪਤ ਕੀਤੀ ਗਈ ਹੋਈ ਹੈ ਪੰਜਾਬ ਦੇ ਵਿੱਚ, ਵਾਸਤਾ ਪਾ ਕੇ ਕਹਿੰਦੇ ਆ ਵੀ ਇਹਨੂੰ ਸ਼ਾਂਤੀ ਨੂੰ ਬਣਾਈ ਰੱਖੋ।
ਜੀ ਜੀ ਮੈਂ ਤੁਹਾਨੂੰ ਦੱਸ ਦੇਣਾ ਕਿ ਜਦੋਂ ਮਨੂਕਾ ਦੀ ਖਬਰ ਨਸ਼ਰ ਕੀਤੀ ਚੈਨਲ ਤੇ, ਤਾਂ ਸਾਬਕਾ ਐਮਐਲਏ ਸ਼੍ਰੋਮਣੀ ਅਕਾਲੀ ਦਲ ਦੇ ਪੰਡੋਰੀ ਸਾਹਿਬ ਦੇ ਵੱਲੋਂ ਵੀ ਸੋਸ਼ਲ ਮੀਡੀਆ ਤੇ ਕੋਈ ਪੋਸਟ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਨੂੰ ਵੀ ਹੁਣ ਤਾਜ਼ਾ ਜਾਣਕਾਰੀ ਦੇ ਮੁਤਾਬਿਕ ਡਿਟੇਨ ਕਰ ਲਿਆ ਪੁਲਿਸ ਨੇ, ਘਰ ਦੇ ਵਿੱਚ ਹੀ ਨਜ਼ਰਬੰਦ ਕਰਤਾ ਪੰਡੋਰੀ ਸਾਹਿਬ ਨੂੰ ਵੀ।
ਹਾਂਜੀ, ਦੇਖੋ ਫਿਰ ਜਿਹੜਾ ਮਤਲਬ ਕੀ ਹੈ ਨਾ, ਇਹਦੇ ਵਿੱਚ ਕਈ ਵਾਰੀ ਮਤਲਬ ਲੀਡਰਸ਼ਿਪ ਚਮਕਾਉਣ ਦੀ ਗੱਲ ਆ ਜਾਂਦੀ ਹੈ। ਜਦੋਂ ਵੀ ਮੈਂ ਚਾਹੇ ਮਜੀਠੀਆ ਸਾਹਿਬ ਸੱਚੇ ਨੇ ਚਾਹੇ ਝੂਠੇ ਨੇ, ਉਹ ਤਾਂ ਦੇਖੋ ਮਾਨਯੋਗ ਕੋਰਟਾਂ ਦਾ ਕੰਮ ਹੈ। ਜਿਹੜੇ ਕਈ ਲੀਡਰ ਮਤਲਬ ਉਸ ਹਿਸਾਬ ਦੇ ਨਾਲ ਆਪਣੀ ਲੀਡਰੀ ਚਮਕਾਉਣ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹ ਕ੍ਰੀਏਟ ਕਰ ਰਹੇ ਨੇ, ਨਹੀਂ ਕਰਨਾ ਚਾਹੀਦਾ। ਸਭ ਨੂੰ ਪਤਾ ਹੈ ਵੀ ਕੌਣ ਲੀਡਰ ਕੀ ਕੰਮ ਕਰਦਾ, ਕੌਣ ਲੀਡਰ ਕੀ ਕੰਮ ਕਰਦਾ। ਇਸ ਕਰਕੇ ਜਿਹੜਾ ਗਰਾਊਂਡ ਜ਼ੀਰੋ ਤੱਕ ਵਰਕਰਾਂ ਨਾਲ ਪਾਰਟੀ ਦੀ ਮਦਦ ਕਰੂਗਾ ਉਹ ਹੀਰੋ ਬਣ ਕੇ ਉੱਭਰੂਗਾ, ਤੇ ਦੂਜਾ ਕੱਲੀਆਂ ਬੱਸਾਂ ਦੇ ਜਾਂ ਤਾਕੀਆਂ ਫੜ ਕੇ ਨਾਅਰੇ ਮਾਰਨ ਨਾਲ ਕੁਛ ਨਹੀਂ ਬਣਦਾ। ਇਸ ਕਰਕੇ ਮਤਲਬ ਸ਼ਾਂਤੀਪੂਰਵਕ ਮਾਹੌਲ ਬਣਾਇਆ ਜਾਵੇ। ਮਾਨਯੋਗ ਕੋਰਟ ਜੋ ਵੀ ਫੈਸਲਾ ਕਰੂਗੀ ਉਹ ਲੋਕਾਂ ਨੂੰ ਸਾਰਾ ਮਤਲਬ ਮਨਜ਼ੂਰ ਹੋਏਗਾ।
ਡਾਕਟਰ ਸਾਹਿਬ, ਇੱਕ ਨਵਾਂ ਬਿਆਨ ਆ ਗਿਆ ਵਿਜੀਲੈਂਸ ਦਾ ਕਿ ਮਜੀਠੀਆ ਸਾਹਿਬ ਦੀ ਜਿਹੜੀ ਸ਼ਰਾਬ ਫੈਕਟਰੀ ਹੈ ਉਸ ਦੀ ਵੀ ਜਾਂਚ ਕੀਤੀ ਜਾਏਗੀ ਹੁਣ ਚੰਗੀ ਤਰ੍ਹਾਂ।
ਹਾਂ, ਦੇਖੋ ਜੀ, ਉੱਥੇ ਜਾ ਕੇ ਆਏ ਨੇ, ਜਾ ਕੇ ਆਏ ਨੇ ਯੂਪੀ ਦੇ ਵਿੱਚ।
ਜੀ
ਉੱਥੇ ਜੋ ਵੀ ਹੈ ਉਹ ਮਤਲਬ ਜੋ ਕਾਰਵਾਈ ਹੈ, ਜੋ ਜਾਂਚ ਹੈ, ਉਹ ਕਰਨੀ ਚਾਹੀਦੀ ਹੈ। ਉਹ ਦੱਸਦੇ ਨੇ ਵੀ ਉੱਥੇ ਮਜੀਠੀਆ ਸਾਹਿਬ ਸੋਲਾਂ ਸਾਲ ਹੋ ਗਏ ਕਿਤੇ ਗਏ ਨਹੀਂ, ਉਹਨਾਂ ਦਾ ਪੁਰਾਣਾ ਸ਼ੇਅਰ ਹੋਲਡਰ ਹੈ, ਉਹਦੇ ਵਿੱਚ ਦਸ ਪਰਸੈਂਟ ਜਾਂ ਕਿੰਨਾ ਉਸ ਹਿਸਾਬ ਨਾਲ ਚੱਲੀ ਜਾਂਦਾ, ਮਤਲਬ ਦਾਦੇ ਲਾਹੀ ਕੰਮ ਹੈ। ਉਹ ਸਾਰੇ ਦੇਖੋ ਡਾਕੂਮੈਂਟ ਪ੍ਰੂਫ ਨੇ ਜੀ, ਇਹ ਡਾਕੂਮੈਂਟ ਉਹਨਾਂ ਨੇ ਪੇਸ਼ ਕਰਨੇ ਨੇ, ਉਹਨਾਂ ਨੇ ਪੇਸ਼ ਕਰਨੇ ਨੇ, ਫੈਸਲਾ ਜੋ ਜੱਜ ਸਾਹਿਬ ਨੇ ਕਰਨਾ।
ਜੀ
ਮਤਲਬ ਹੱਲਾ ਹੂ ਦਾ ਕੋਈ ਬਹੁਤਾ ਇੱਥੇ ਅਹਿਮੀਅਤ ਵਾਲਾ ਕੰਮ ਨਹੀਂ, ਕਿਉਂਕਿ ਮਾਨਯੋਗ ਕੋਰਟਾਂ ਦੇ ਉੱਤੇ ਕੋਈ ਮਤਲਬ ਪ੍ਰੈਸ਼ਰ ਨਹੀਂ ਪਾ ਸਕਦਾ, ਕਿਉਂਕਿ ਸੰਵਿਧਾਨ ਨੇ ਸਰਵਉੱਚ ਪਦਵੀਆਂ ਨੇ ਜੱਜ ਸਾਹਿਬ ਦੀਆਂ, ਮਤਲਬ ਇਹਨਾਂ ਨੂੰ ਇਸ ਤਰ੍ਹਾਂ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ, ਪਹਿਲਾਂ ਸੱਤ ਦਿਨ ਦਾ ਰਿਮਾਂਡ, ਫਿਰ ਚਾਰ ਦਿਨ ਦਾ, ਅੱਜ ਕੋਰਟ ਰਿਮਾਂਡ ਦੇਣ ਦੇ ਬਾਰੇ ਜਾਏਗੀ ਜਾਂ ਮਜੀਠੀਆ ਸਾਹਿਬ ਨੂੰ ਕੋਈ ਰਾਹਤ ਮਿਲ ਸਕਦੀ ਹੈ?
ਦੇਖੋ ਜੀ, ਆਪਾਂ ਤਾਂ ਕਹਿ ਇਹ ਤਾਂ ਕੰਮ ਦੇਖੋ ਵਕੀਲਾਂ ਦੇ ਨੇ ਜਾਂ ਕੋਰਟਾਂ ਦੇ ਨੇ। ਲੱਗਦਾ ਇਹ ਹੈ ਵੀ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦੇਣਗੇ, ਕਿਉਂਕਿ ਜੱਜ ਸਾਹਿਬ ਇਹ ਮੈਜਿਸਟ੍ਰੇਟ ਹੁੰਦੇ ਨੇ, ਜਾਂ ਤਾਂ ਇਹਨਾਂ ਦਾ ਇਹਨਾਂ ਨੇ ਸਾਈਨ ਕਰਕੇ ਜੇਲ੍ਹ ਦੇ ਵਿੱਚ ਹੀ ਭੇਜਣਾ ਹੁੰਦਾ ਬੰਦੇ ਨੂੰ, ਉਹ ਜ਼ਰੂਰ ਮਤਲਬ ਕਾਰਵਾਈ ਕਰ ਦੇਣਗੇ। ਜੇ ਕੋਈ ਜ਼ਿਆਦਾ ਪ੍ਰੂਫ ਹੋਵੇ ਜਾਂ ਕੋਈ ਉਹ ਹੋਇਆ ਤਾਂ ਉਹ ਮਤਲਬ ਹੋ ਸਕਦਾ ਕੋਈ ਮਜੀਠੀਆ ਸਾਹਿਬ ਦੇ ਪੱਖ 'ਚ ਵੀ ਫੈਸਲਾ ਆ ਸਕਦਾ। ਮਤਲਬ ਇਹ ਥੋੜਾ ਜਿਹਾ ਇੰਤਜ਼ਾਰ ਕਰਨ ਦਾ ਟਾਈਮ ਹੈ, ਇੰਤਜ਼ਾਰ ਕਰੋ, ਘੰਟੇ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਣਾ, ਕਿਉਂਕਿ ਕੋਰਟਾਂ ਦੇ ਵਿੱਚ ਅੱਜ ਛੁੱਟੀ ਹੋਣ ਕਰਕੇ ਸਪੈਸ਼ਲ ਕੇਸ ਹੀ ਹੁੰਦੇ ਨੇ ਇੱਕ ਦੋ ਜਿਹੜੇ ਇਸ ਤਰ੍ਹਾਂ ਦੇ ਜੱਜ ਸਾਹਿਬ ਦੇ ਪੇਸ਼ ਹੁੰਦੇ ਨੇ, ਨਹੀਂ ਤਾਂ ਅੱਜ ਕੋਰਟਾਂ ਦੇ ਵਿੱਚ ਰਸ਼ ਹੁੰਦਾ। ਅੱਜ ਇੱਕ ਦੋ ਕੇਸ ਹੋਣਗੇ, ਉਹ ਮਤਲਬ ਜਲਦੀ ਕੋਈ ਨਾ ਕੋਈ ਜੋ ਵੀ ਜਿਸ ਤਰ੍ਹਾਂ ਦੀ ਅਪਡੇਟ ਹੋਊਗੀ ਉਹ ਲੋਕਾਂ ਦੇ ਸਾਹਮਣੇ ਆ ਜੂ।
ਯਾਨੀ ਕਿ ਅੱਜ ਮਜੀਠੀਆ ਨੂੰ ਰਾਹਤ ਵੀ ਮਿਲ ਸਕਦੀ ਹੈ, ਕਿਉਂਕਿ ਡਿਊਟੀ ਔਨ ਮੈਜਿਸਟ੍ਰੇਟ ਦਾ ਕੰਮ ਜਾਂ ਤਾਂ ਰਾਹਤ ਦੇਣਾ ਹੁੰਦਾ ਹੈ, ਠੀਕ ਹੈ, ਜਾਂ ਫਿਰ ਜੇਲ੍ਹ ਵਿੱਚ ਭੇਜਣਾ ਹੁੰਦਾ ਹੈ। ਉਹ ਰਿਮਾਂਡ ਨਹੀਂ ਵਧਾ ਸਕਦੇ, ਇਹ ਸਾਨੂੰ ਵੀ ਪਤਾ ਲੱਗਿਆ ਆਪਣੇ ਭਰੋਸੇ ਸੂਤਰਾਂ ਤੋਂ।
ਹਾਂਜੀ, ਦੇਖੋ ਫਿਰ ਇਹੀ ਤਾਂ ਗੱਲ ਹੈ ਨਾ ਵੀ ਇਹ ਤਾਂ ਮਤਲਬ ਹੋ ਸਕਦਾ ਜੁਡੀਸ਼ੀਅਲੀ ਕਸਟਡੀ 'ਚ ਤੋਰ ਦੇਣ, ਤੇ ਹੋ ਸਕਦਾ ਕੋਈ ਮਤਲਬ ਕਿਉਂਕਿ ਜੁਡੀਸ਼ਰੀ ਪਾਵਰਫੁੱਲ ਹੈ ਜੀ, ਜੋ ਵੀ ਫੈਸਲਾ ਉਹਨਾਂ ਨੂੰ ਲੱਗਦਾ, ਜੋ ਉਹਨਾਂ ਦੀ ਅੰਤਰਾਤਮਾ ਕਹਿੰਦੀ ਹੈ, ਜੋ ਕਾਇਦਾ ਕਾਨੂੰਨ ਕਹਿੰਦਾ, ਉਹਦੇ ਮੁਤਾਬਕ ਜੋ ਜੱਜ ਸਾਹਿਬ ਹੁੰਦੇ ਨੇ ਉਹ ਫੈਸਲਾ ਸੁਣਾ ਦਿੰਦੇ ਨੇ। ਮਤਲਬ ਡਾਕੂਮੈਂਟ ਜਾਂ ਪ੍ਰੂਫ ਉਹ ਸਹੀ ਹੋਣੇ ਚਾਹੀਦੇ ਨੇ, ਕਿਤੇ ਤਰੀਕ ਗਲਤ ਨਾ ਹੋਵੇ। ਹੁਣ ਪਿਛਲੇ ਵਾਰੀ ਛੇ ਜੂਨ ਪੈ ਗਈ ਇਹਨਾਂ ਦੇ ਐਡਵੋਕੇਟ ਤੋਂ, ਪਾਉਣੀ ਸੀ ਛੇ ਜੁਲਾਈ, ਇਸ ਕਰਕੇ ਮਤਲਬ ਜਿਹੜਾ ਚਾਰ ਦਿਨ ਦਾ ਰਿਮਾਂਡ ਉਹ ਇਸ ਤਰ੍ਹਾਂ ਵੱਧ ਗਿਆ। ਗੱਲ ਇਹ ਹੈ ਵੀ ਜੋ ਵੀ ਕਰਨਾ ਕਾਹਲ ਜਾਂ ਜਲਦਬਾਜ਼ੀ ਚ ਨਾ ਹੋਵੇ, ਤੇ ਸਾਰੇ ਡਾਕੂਮੈਂਟਾਂ ਨੂੰ ਚੰਗੀ ਤਰ੍ਹਾਂ ਘੋਖ ਪੜਤਾਲ ਤੋਂ ਬਾਅਦ ਮਾਨਯੋਗ ਕੋਰਟ ਦੇ ਟੇਬਲ ਤੇ ਰੱਖੇ।
ਡਾਕਟਰ ਸਾਹਿਬ, ਲੋਕਾਂ ਨੂੰ ਕੀ ਮੈਸੇਜ ਦਿਓਗੇ, ਜਿਹੜੀ ਬਰਸਾਤਾਂ ਪੈ ਰਹੀਆਂ ਨੇ, ਜਿਵੇਂ ਤੁਹਾਡੇ ਵੀ ਉੱਥੇ ਪਾਣੀ ਖੜਾ ਹੈ, ਹੋਰ ਜ਼ਿਲ੍ਹਿਆਂ 'ਚ ਵੀ ਅਲਰਟ ਜਾਰੀ ਕੀਤਾ ਗਿਆ, ਲੋਕ ਕੀ ਕਰਨ ਬਚਣ ਦੇ ਲਈ?
ਲੋਕ ਇੱਕ ਤਾਂ ਜੀ ਦੇਖੋ ਅਨਨੈਸੈਸਰੀ ਟਰੈਵਲਿੰਗ ਹੈ ਜਿਹੜੀ, ਉਹਨੂੰ ਬਿਲਕੁਲ ਬੰਦ ਕਰ ਦੇਣ। ਲੋਕ ਤਾਂ ਪਹਾੜਾਂ ਦੇ ਵਿੱਚ ਜਾ ਕੇ ਮਤਲਬ ਪਤਾ ਨਹੀਂ ਕੀ ਆਨੰਦ ਮਹਿਸੂਸ ਕਰਨ ਲੱਗ ਜਾਂਦੇ ਨੇ, ਉਹ ਸਮਾਂ ਨਹੀਂ ਹਜੇ ਹੈਗਾ, ਕਿਉਂਕਿ ਖੱਡਾਂ ਨੇ, ਬਾਰਿਸ਼ ਨੇ, ਘੂਸ ਆਹ ਕੀ ਕਹਿੰਦੇ ਨੇ ਖੱਲ ਜਾਂ ਪਈ ਜਾਂਦਾ, ਪਹਾੜ ਡਿੱਗ ਰਹੇ ਨੇ, ਹਾਲਾਤ ਵੱਧ ਤੋਂ ਵੱਧ ਨੇ, ਐਮਰਜੈਂਸੀ ਵਰਗੇ ਹਾਲਾਤ ਨੇ। ਪੰਦਰਾਂ ਦਿਨ ਘੱਟ ਤੋਂ ਘੱਟ ਹੈ ਜਿਹੜਾ ਪਹਾੜਾਂ ਵਾਲੇ ਪਾਸੇ ਮੂੰਹ ਨਾ ਕੀਤਾ ਜਾਵੇ, ਆਪਦੇ ਘਰਾਂ ਦੇ ਵਿੱਚ ਆਪਦੇ ਪਰਿਵਾਰਾਂ ਦੇ ਕੋਲ ਬੈਠ ਕੇ ਜੇ ਕਿਤੇ ਕੋਈ ਮਦਦ ਕਰਨੀ ਹੈ ਤਾਂ ਕੋਈ ਆਸ ਪੜੋਸ ਦੇ ਵਿੱਚ ਕਿਸੇ ਨੂੰ ਕੋਈ ਖਾਣ ਪੀਣ ਦੀ ਚੀਜ਼ ਦੀ ਜ਼ਰੂਰਤ ਹੈ, ਕੋਈ ਗਰੀਬ ਆਦਮੀ ਹੈ, ਕੋਈ ਵਿਹਲਾ ਬੈਠਾ ਹੈ, ਕੋਈ ਵੀ ਕਿਸ ਤਰ੍ਹਾਂ ਉੱਥੇ ਉਹਦੀ ਮਦਦ ਕੀਤੀ ਜਾਵੇ। ਪਹਾੜਾਂ ਦੇ ਵਿੱਚ ਜਾ ਕੇ ਆਪਦੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਇਹੀ ਆਪਣੀ ਸਾਰਿਆਂ ਨੂੰ ਅਪੀਲ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣੇ ਸਾਨੂੰ ਵਿਚਾਰ ਸਾਂਝੇ ਕੀਤੇ ਲਾਈਵ ਪ੍ਰੋਗਰਾਮ 'ਚ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡਾ ਜਿਹੜਾ ਅੱਜ ਦਾ ਸਾਡਾ ਸਵੇਰ ਦਾ ਮੁੱਦਾ ਸੀ ਕਿ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਇਕੱਠਾ ਹੋ ਚੁੱਕਿਆ ਹੈ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜਾ ਹੋਇਆ ਪਿਆ, ਕਿਉਂਕਿ ਜਿਹੜਾ ਮੌਸਮ ਵਿਭਾਗ ਹੈ ਉਹਨੇ ਅਚਾਨਕ ਜਿਹੜੀ ਕਰਵਟ ਬਦਲੀ ਹੈ। ਪੰਜਾਬ ਦੇ ਅੱਠ ਤੋਂ ਦਸ ਜ਼ਿਲ੍ਹਿਆਂ ਦੇ ਵਿੱਚ ਕਾਫੀ ਮੀਂਹ ਪੈ ਰਿਹਾ ਹੈ, ਜਿਸ ਕਰਕੇ ਪਾਣੀ ਇਕੱਠਾ ਹੋ ਰਿਹਾ। ਪਰ ਜਿਹੜੀ ਅਣਗਹਿਲੀ ਸਾਹਮਣੇ ਆ ਰਹੀ ਹੈ ਉਹ ਨਗਰ ਨਿਗਮ ਦੀ ਆ ਰਹੀ ਹੈ। ਨਗਰ ਨਿਗਮ ਦੇ ਅਧਿਕਾਰੀ ਹੈ ਜਿਹੜੇ ਉਹ ਆਰਾਮ ਨਾਲ ਏਸੀ 'ਚ ਬੈਠੇ ਨੇ ਤੇ ਉਹ ਆਪਣੇ ਕਰਮਚਾਰੀਆਂ ਨੂੰ ਕੰਮ ਦੇ ਲਈ ਕਹਿ ਹੀ ਨਹੀਂ ਰਹੇ, ਤਾਂ ਹੀ ਕਰਮਚਾਰੀ ਆਰਾਮ ਨਾਲ ਬੈਠੇ ਮੌਜਾਂ ਕਰ ਰਹੇ ਨੇ, ਜਿਸ ਕਰਕੇ ਸ਼ਹਿਰ ਦੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਜੇਕਰ ਗੱਲ ਕਰੀਏ ਮਾਨਸਾ, ਪਟਿਆਲਾ, ਸੰਗਰੂਰ, ਨਾਭਾ, ਅੰਮ੍ਰਿਤਸਰ, ਇਹ ਜਿਹੜੇ ਵੱਡੇ ਵੱਡੇ ਜ਼ਿਲ੍ਹੇ ਨੇ, ਇੱਥੇ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ, ਕਿਉਂਕਿ ਇੱਥੇ ਬਰਸਾਤਾਂ ਪੈ ਰਹੀਆਂ ਨੇ ਤੇ ਇੱਥੇ ਲੋਕ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਹਰਿਆਣੇ ਦੀ, ਤਾਂ ਹਰਿਆਣੇ ਵਿੱਚ ਵੀ ਦੱਸਿਆ ਕਿ ਅੰਬਾਲਾ, ਪਾਣੀਪਤ ਤੱਕ ਪਾਣੀ ਦੀ ਮਾਰ ਹੋਈ ਹੈ। ਉੱਥੇ ਵੀ ਜਿਹੜਾ ਹਿਮਾਚਲ ਤੋਂ ਪਾਣੀ ਛੱਡਿਆ ਗਿਆ, ਉਹ ਪਾਣੀ ਕਰਕੇ ਜਿਹੜਾ ਕਿ ਸਾਡਾ ਘੱਗਰ ਹੈ ਸਾਂਝਾ ਪੰਜਾਬ ਤੇ ਹਰਿਆਣੇ ਦਾ, ਉਹਦੀ ਜਿਹੜੀ ਮਾਰ ਪਈ ਹੈ ਉਹ ਹਰਿਆਣੇ ਸਾਈਡ ਜ਼ਿਆਦਾ ਪਈ ਹੈ। ਪੰਜਾਬ ਦੇ ਕਈ ਪਿੰਡਾਂ 'ਚ ਪਾਣੀ ਵੜਿਆ ਹੈ, ਪਰ ਕਿਸਾਨਾਂ ਦੇ ਵਿੱਚ ਗੁੱਸਾ ਪਾਇਆ ਜਾ ਰਿਹਾ ਕਿ ਉਹਨਾਂ ਦਾ ਝੋਨਾ ਕਾਫੀ ਖਰਾਬ ਹੋ ਚੁੱਕਿਆ ਹੈ ਇਸ ਬਰਸਾਤੀ ਪਾਣੀ ਕਰਕੇ। ਤਾਂ ਦੇਖਦੇ ਹਾਂ ਕਿ ਹੁਣ ਸਰਕਾਰਾਂ ਜਾਂ ਨਗਰ ਨਿਗਮ ਦੇ ਅਧਿਕਾਰੀ ਜਿਹੜੀਆਂ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਉਹਨਾਂ ਨੂੰ ਰੋਕਣ ਦੇ ਲਈ ਕਦੋਂ ਜਲਦੀ ਜਲਦੀ ਇਹ ਕਦਮ ਚੱਕਣਗੀਆਂ, ਜਾਂ ਸਰਕਾਰ ਮੂੰਹ ਦਰਸ਼ਨ ਬਣ ਕੇ ਤਮਾਸ਼ਾ ਹੀ ਦੇਖਦੀ ਰਹੇਗੀ ਬਸ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ।